ਸਤਿ ਸ੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਮੈਂ ਕਮਲਜੀਤ ਸਿੰਘ ਪੱਡਾ, ਤੁਸੀਂ ਦੇਖ ਰਹੇ ਹੋ Raavi Virasat News। ਅੱਜ ਦੀਆਂ ਅਸੀਂ ਤਿੰਨ ਅਹਿਮ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ ਅਤੇ ਨਾਲ ਹੀ ਆਪ ਜੀ ਨੂੰ ਇੱਕ ਜ਼ਰੂਰੀ ਮੈਸੇਜ ਦਿੰਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਸਿਆਲੀ ਰੁੱਤ ਜਿਹੜੀ ਹੈ ਚੱਲ ਰਹੀ ਹੈ, ਜਿਸ ਕਾਰਨ ਧੁੰਦਾਂ ਬਹੁਤ ਪੈ ਰਹੀਆਂ ਹਨ, ਮੌਸਮ ਦੇ ਵਿੱਚ ਬਹੁਤ ਤਬਦੀਲੀ ਆ ਚੁੱਕੀ ਹੈ, ਜਿੱਥੇ ਕਿ ਤੁਸੀਂ ਸਭ ਭਲੀ ਭਾਂਤ ਜਾਣੂ ਹੋ ਕਿ ਅੱਜ ਹਰ ਘਰ ਦੇ ਵਿੱਚ ਚਾਰ ਪਹੀਆ ਵਹੀਕਲ ਨੇ, ਜਿਸ ਦੇ ਵਿੱਚ ਸੜਕਾਂ ਤੇ ਆਵਾਜਾਈ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਲਈ ਆਪਣੀਆਂ ਗੱਡੀਆਂ ਦੇ ਅੱਗੇ ਪਿੱਛੇ ਰਿਫਲੈਕਟਰ ਲਾ ਕੇ ਤੇ ਆਪਣਾ ਜਿਹੜਾ ਜੀਵਨ ਹੈ, ਯਾਤਰਾ ਆ, ਉਸ ਨੂੰ ਸੁਚਾਰੂ ਢੰਗ ਦੇ ਨਾਲ ਸਫ਼ਰ ਜਿਹੜਾ ਤੈਅ ਕਰੋ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਦੋ ਤੋਂ ਵੱਧ ਹਾਦਸੇ ਵਾਪਰੇ ਨੇ, ਜਿਸ ਦੇ ਵਿੱਚ ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਇਹ ਕੀਮਤੀ ਜਾਨਾਂ ਦੇ ਬਹੁਤ ਵਡਮੁੱਲੀਆਂ ਜਾਨਾਂ ਨੇ। ਆਪਾਂ ਨੂੰ ਆਪਣੀਆਂ ਜਾਨਾਂ ਦਾ ਖਿਆਲ ਆਪ ਹੀ ਰੱਖਣਾ ਪੈਣਾ ਹੈ, ਕਿਉਂਕਿ ਮੌਸਮ ਦੇ ਨਾਲ ਸਾਡਾ ਕੋਈ ਜ਼ੋਰ ਨਹੀਂ ਹੈ, ਅਸੀਂ ਉਸ ਦੇ ਨਾਲ ਕੋਈ ਧੱਕਾ ਨਹੀਂ ਕਰ ਸਕਦੇ। ਧੁੰਦਾਂ ਦਾ ਬਹੁਤ ਜਿਹੜਾ ਪ੍ਰਕੋਪ ਚੱਲ ਰਿਹਾ ਹੈ, ਸਾਨੂੰ ਆਪਣੀ ਕੀਮਤੀ ਜਾਨਾਂ ਬਚਾਉਣ ਦੀ ਜਿਹੜੀ ਹੈ ਲੋੜ ਹੈ। ਹੁਣ ਗੱਲ ਕਰਦੇ ਹਾਂ ਕਿ ਪਿੰਡ ਪਾਂਸ਼ਟਾ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਤੇ ਫਗਵਾੜਾ ਤਹਿਸੀਲ ਦੇ ਵਿਚਕਾਰ ਪੈਂਦਾ ਆ, ਉੱਥੇ ਬੀਤੇ ਦਿਨੀਂ ਇੱਕ ਜਿਹੜਾ ਬਿਸਤ ਦੁਆਬ ਨਹਿਰ ਦੇ ਵਿੱਚ ਜੋ ਪਿੰਡ ਪਾਂਸ਼ਟਾ ਦੇ ਨਜ਼ਦੀਕ ਇੱਕ ਬਹੁਤ ਹੀ ਵੱਡਾ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਟਰੈਕਟਰ ਸਵਾਰ ਜਿਹੜੇ ਵਿਅਕਤੀ ਸੀਗੇ, ਜਿਨ੍ਹਾਂ ਵਿੱਚ ਦੋ ਜਿਹੜੇ ਗੰਭੀਰ ਜ਼ਖਮੀ ਹੋ ਗਏ, ਇੱਕ ਦੀ ਮੌਕੇ ਤੇ ਜਾਨ ਚਲੀ ਗਈ। ਸੋ ਆਪਾਂ ਨੂੰ ਬਹੁਤ ਹੀ ਆਪਣੀਆਂ ਕੀਮਤੀ ਜਾਨਾਂ ਦੀ, ਜਿਹੜੀਆਂ ਵਡਮੁੱਲੀ ਜਾਨਾਂ ਦੀ ਪਰਿਵਾਰਾਂ ਵਿੱਚ ਲੋੜ ਹੈ। ਆਓ ਅਸੀਂ ਤੁਹਾਨੂੰ ਦਿਖਾਉਂਦੇ ਆਪਣੇ ਇੰਦਰਜੀਤ ਹੀਰਾ ਦੀ ਪਿੰਡ ਪਾਂਸ਼ਟਾ ਤੋਂ ਵਿਸ਼ੇਸ਼ ਰਿਪੋਰਟ। ਅਗਲੀ ਖਬਰ ਦੇ ਨਾਲ ਜੁੜਦੇ ਹਾਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਬੀਤੇ ਦਿਨੀਂ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਉੱਪਰ ਸਥਿਤ ਪਿੰਡ ਜਗਤਪੁਰ ਦੇ ਕੋਲ ਬਹੁਤ ਹੀ ਵੱਡਾ ਭਿਆਨਕ ਹਾਦਸਾ ਵਾਪਰਿਆ। ਇੱਕ ਟਰੈਕਟਰ ਜੋ ਗੰਨੇ ਦੇ ਨਾਲ ਟਰਾਲੀ ਦੇ ਬਹੁਤ ਜ਼ਿਆਦਾ ਓਵਰਲੋਡ ਹੋਣ ਕਰਕੇ ਬਹੁਤ ਹੀ ਸਲੋ ਸਪੀਡ ਦੇ ਵਿੱਚ ਵੀ ਚੱਲ ਰਿਹਾ ਸੀਗਾ, ਉਸ ਦੇ ਪਿੱਛੇ ਇੱਕ ਕਾਰ ਆ ਕੇ ਜਿਹੜੀ ਹੈ ਵੱਜ ਗਈ, ਜਿਸ ਕਾਰਨ ਉੱਥੇ ਵੀ ਕੀਮਤੀ ਜਾਨ ਚਲੀ ਗਈ।
ਜਿੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਡਏ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫ਼ਤਾਰ ਤੇਜ਼ ਸੀ, ਉਹ 100 ਦੇ ਲਾਗੇ ਸੀ। ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ। ਹਾਂਜੀ। ਤੇ ਤਿੰਨ ਜੈਂਟਸ। ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਹਾਂਜੀ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ। ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਸੀਗਾ।
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਸੀ।
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ। ਤੇ ਅੰਦਰ ਹੀ ਤਾਂ ਸਾਨੂੰ ਖੜਾ ਕੇ ਅਸੀਂ ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
15-16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ।
ਉਹਦੀ ਕ੍ਰਿਟੀਕਲ ਕੰਡੀਸ਼ਨ?
ਬਹੁਤ ਜ਼ਿਆਦਾ।
ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਾਕਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟਸ ਸੀ। ਮੈਂ ਬਸ ਆਹ ਵੇਖੋ ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾਡਾਂ ਨਾਲ। ਅੱਛਾ। ਫਿਰ ਉਹਨਾਂ ਨੂੰ ਕੱਢਿਆ। ਕੋਈ ਰਫ਼ਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ। ਹਾਂਜੀ। ਪਰ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਹੀ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਆਓ ਇਸ ਸੜਕ ਹਾਦਸੇ ਦੀਆਂ ਵੀ ਆਪਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਤੇ ਪੁਰਾਣਾ ਸਾਲਾ ਦੇ ਥਾਣਾ ਮੁਖੀ ਐਸਐਚਓ ਸੁਰਿੰਦਰ ਜੀ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ। ਹਾਂਜੀ। ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ। ਉਹਦੇ ਵਿੱਚ ਟੋਟਲ ਛੇ ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟਸ ਸੀਗੇ। ਤੇ ਜਿਹੜੇ ਇੰਜਰਡ ਹੋਏ ਨੇ, ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।
ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਤੀਸਰੀ ਖਬਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਪੰਜਾਬ ਦੀ ਪਿੰਡ ਤਨੂਲੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪ੍ਰਧਾਨ ਤਜਿੰਦਰ ਕੌਰ ਦੀ ਅਗਵਾਈ ਹੇਠ ਇੱਕ ਹੰਗਾਮੀ ਜਿਹੜੀ ਮੀਟਿੰਗ ਹੈ, ਹੁਸ਼ਿਆਰਪੁਰ ਦੇ ਪਿੰਡ ਤਨੂਲੀ ਵਿਖੇ ਰੱਖੀ ਗਈ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪੰਜਾਬ ਦੇ ਲੋਕਾਂ ਦੀਆਂ ਜਾਇਜ਼ ਅਤੇ ਹੱਕੀ ਮੰਗਾਂ ਦੀ ਪੂਰਤੀ ਲਈ ਇਹ ਮੀਟਿੰਗ ਰੱਖੀ ਗਈ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਦੇ ਏਕਤਾ ਸੰਘਰਸ਼ ਪੰਜਾਬ ਵੱਲੋਂ ਜ਼ਿਲ੍ਹਾ ਪ੍ਰਧਾਨ ਤਜਿੰਦਰ ਕੌਰ ਦੀ ਅਗਵਾਈ ਹੇਠ ਪਿੰਡ ਤਨੂਲੀ ਤੋਂ ਲਖਵਿੰਦਰ ਕੁਮਾਰ ਨੂੰ ਜ਼ੋਨ ਪ੍ਰਧਾਨ ਲਗਾਇਆ ਗਿਆ ਅਤੇ ਜਸਵਿੰਦਰ ਕੌਰ ਨੂੰ ਵਾਈਸ ਪ੍ਰਧਾਨ। ਇਸੇ ਤਰ੍ਹਾਂ ਹੀ ਹੋਰ ਅਹਿਮ ਅਹੁਦਿਆਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਕ੍ਰਾਈਮ ਰਿਪੋਰਟਰ ਇੰਦਰਜੀਤ ਸਿੰਘ ਹੀਰਾ ਦੀ ਵਿਸ਼ੇਸ਼ ਰਿਪੋਰਟ।